ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਲਓ ਜੀ, ਹੁਣ ਠੰਡ ਆ ਜਿਹੜੀ ਪੈਣੀ ਸ਼ੁਰੂ ਹੋ ਗਈ ਆ ਤੇ ਹੁਣ ਸਵੇਰ ਠੰਡੀ ਠੰਡੀ ਹਵਾ ਚੱਲਦੀ ਹੁੰਦੀ ਆ ਤੇ ਜਿਹੜੀ ਸਕਿਨ ਆ ਉਹ ਡਰਾਈ ਹੋਣੀ ਸ਼ੁਰੂ ਹੋ ਗਈ ਆ। ਤੇ ਆਪਾਂ ਅੱਜ ਇੱਕ ਨੁਸਖਾ ਲੈ ਕੇ ਆਏ ਤੁਹਾਡੇ ਵਾਸਤੇ, ਹੋਮ ਰੈਮਡੀ ਬਹੁਤ ਜ਼ਿਆਦਾ ਵਧੀਆ ਹੈਗੀ ਆ, ਜਿਹੜੀ ਆਪਾਂ ਘਰੇ ਹੀ ਤਿਆਰ ਕਰਨੀ ਆ ਤੇ ਘਰ ਵਿੱਚ ਹੀ ਪਏ ਸਮਾਨ ਨਾਲ ਤਿਆਰ ਕਰਨੀ ਆ, ਠੀਕ ਆ। ਤੇ ਹੁਣ ਨਾ ਪਤਾ ਕੀ ਆ, ਮੌਸਮ ਨਾ ਐਵੇਂ ਦਾ ਹੋ ਗਿਆ ਵੀ ਜਿਹੜੀ ਸਕਿਨ ਆ ਖੁਰਦਰੀ ਖੁਰਦਰੀ ਹੋਣੀ ਸ਼ੁਰੂ ਹੋ ਗਈ ਆ, ਠੀਕ ਆ। ਤੇ ਝੁਰੜੀਆਂ ਤੁਹਾਨੂੰ ਪਤਾ ਵੀ ਜੇ ਸਕਿਨ ਡਰਾਈ ਹੋਊਗੀ ਝੁਰੜੀਆਂ ਤਾਂ ਪੈਣਗੀਆਂ। ਇੱਕ ਉਸ ਚੀਜ਼ ਦਾ ਆਪਾਂ ਪੱਕਾ ਜਿਹੜਾ ਹੱਲ ਲੈ ਕੇ ਆਏ, ਜੇਕਰ ਤੁਸੀਂ ਇਸ ਨੂੰ ਰੂਟੀਨ 'ਚ ਕਰਦੇ ਹੋ ਨਾ ਤਾਂ ਤੁਹਾਡੇ ਕਦੇ ਝੁਰੜੀਆਂ ਪੈਣਗੀਆਂ, ਨਾ ਸਕਿਨ ਆ ਜਿਹੜੀ ਡਰਾਈ ਹੋਊਗੀ ਤੁਹਾਡੀ, ਠੀਕ ਆ। ਤੇ ਉਹ ਆਪਾਂ ਕੋਈ ਜ਼ਿਆਦਾ ਚੀਜ਼ਾਂ ਨਹੀਂ, ਆਪਣੇ ਘਰੇ ਹੀ ਪਈਆਂ ਬਸ ਦੋ ਤੋਂ ਦੋ ਕੁ ਚੀਜ਼ਾਂ ਜਿਹੜੀਆਂ ਆਪਾਂ ਯੂਜ਼ ਕਰਕੇ ਆਪਣੀ ਸਕਿਨ ਆ ਜਿਹੜੀ ਉਹਦੇ ਨਾਲ ਗਲੋ ਵੀ ਆਊਗਾ ਤੁਹਾਡੇ ਸਕਿਨ 'ਤੇ ਬਹੁਤ ਜ਼ਿਆਦਾ। ਤੇ ਕੋਈ ਬਾਹਲਾ ਝੰਜਟ ਵੀ ਨਹੀਂ ਕਰਨਾ, ਕੋਈ ਆਏ ਨਹੀਂ ਵੀ ਤੁਹਾਨੂੰ ਬਾਹਲਾ ਟਾਈਮ ਚਾਹੀਦਾ, ਕੋਈ ਟਾਈਮ ਦੀ ਵੀ ਹੈ ਨਹੀਂ ਗੀ ਬਾਹਲੀ ਦਿੱਕਤ, ਠੀਕ ਆ। ਤੇ ਬਸ ਦਸ ਮਿੰਟ ਹੀ ਚਾਹੀਦੇ ਆ ਤੁਹਾਨੂੰ ਸਿਰਫ, ਉਹ ਵੀ ਰਾਤ ਨੂੰ ਜਦੋਂ ਤੁਸੀਂ ਫ੍ਰੀ ਹੋ ਜਾਓਗੇ। ਤਾਂ ਤੁਸੀਂ ਕੀ ਕਰਨਾ ਹੁਣ ਆਪਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਪਹਿਲਾਂ ਤਾਂ ਆਪਾਂ ਸਮਾਨ ਦੱਸ ਦਿੰਦੇ ਹਾਂ ਕਿਹੜਾ ਚਾਹੀਦਾ ਤੁਹਾਨੂੰ। ਇੱਕ ਤਾਂ ਚਾਹੀਦੀ ਐਲੋਵੀਰਾ ਜੈਲ, ਆਪਣੇ ਕੋਲੇ ਆਹ ਵਾਲੀ ਆ, ਇਹ ਹੈਗੀ ਆ ਪਤੰਜਲੀ ਦੀ ਸੌਂਦਰਿਆ ਦੀ ਐਲੋਵੀਰਾ ਜੈਲ, ਠੀਕ ਆ। ਤੁਸੀਂ ਉਹ ਦੂਸਰੀ ਵੀ ਲੈ ਸਕਦੇ ਹੋ ਜਿਹੜੀ ਗੋਲ ਡੱਬੀ ਵਾਲੀ ਹੁੰਦੀ ਆ, ਇਹ ਟਿਊਬ ਵਾਲੀ ਵੀ ਲੈ ਸਕਦੇ ਹੋ, ਠੀਕ ਆ। ਤੇ ਇੱਕ ਚਾਹੀਦਾ ਆਪਾਂ ਨੂੰ coconut oil, ਆਪਣੇ ਕੋਲੇ ਆਹ ਵਾਲਾ ਬਜਾਜ ਦਾ। ਤੇ ਤੁਸੀਂ ਕੋਈ ਵੀ ਜਿਹੜਾ ਵੀ ਤੁਹਾਡੇ ਘਰ ਵਿੱਚ ਹੈਗਾ, ਤੁਹਾਡੇ ਕੋਲੇ ਹੈਗਾ, ਤੁਸੀਂ ਉਹੀ ਯੂਜ਼ ਕਰ ਸਕਦੇ ਹੋ, ਠੀਕ ਆ। ਤੇ ਮੈਂ ਇਹਨੂੰ ਮਤਲਬ ਹੋ ਗਏ ਪੰਦਰਾਂ ਵੀਹ ਦਿਨ ਯੂਜ਼ ਕਰਦੀ ਨੂੰ, ਕਿਉਂਕਿ ਠੰਡ ਜੀ ਨਾ ਜਦੋਂ ਮੀਂਹ ਤੋਂ ਪਹਿਲਾਂ ਥੋੜ੍ਹਾ ਜਿਹਾ ਹੋ ਗਈ ਸੀਗੀ, ਪਹਿਲਾਂ ਤਾਂ ਗਰਮੀ ਸੀਗੀ, ਹੁਣ ਹਫ਼ਤੇ ਸਾਰੇ ਤਾਂ ਪੂਰੀ ਠੰਡ ਹੋ ਗਈ ਆ। ਦੇਖੋ ਹੈ ਨਾ, ਇੱਕਦਮ ਹੀ ਮੌਸਮ ਬਦਲ ਗਿਆ। ਉਸ ਦਿਨ ਪਤਾ ਕੀ ਹੋਇਆ, ਪਏ ਤਾਂ ਰਾਤ ਨੂੰ ਗਰਮੀ 'ਚ ਅਤੇ ਸੁਬਾਹ ਉੱਠੇ ਠੰਡ 'ਚ। ਮੈਂ ਕਿਹਾ ਇਹ ਕੀ ਹੋ ਗਿਆ, ਰਾਤ ਨੂੰ ਤਾਂ ਗਰਮੀ ਸੀਗੀ, ਜਦੋਂ ਆਪਾਂ ਸੁਬਾਹ ਉੱਠੇ ਉਦੋਂ ਠੰਡ ਹੋ ਗਈ ਇੱਕਦਮ। ਦੇਖੋ ਠੰਡੀ ਠੰਡੀ ਹਵਾ ਲੱਗੇ ਬਾਹਰ ਗਏ ਜਦੋਂ ਉੱਠ ਕੇ ਇੱਕਦਮ ਕਮਰਿਆਂ 'ਚੋਂ, ਅਤੇ ਇੱਕਦਮ ਰਾਤ ਨੂੰ ਹੀ ਠੰਡ ਹੋ ਗਈ ਆ ਅਤੇ ਇੱਕ ਐਂ ਲੱਗਦਾ ਨਹੀਂ ਸੀਗਾ। ਅਤੇ ਹੁਣ ਸਕਿੰਨ ਆ ਨਾ ਜਿਹੜੀ ਇੱਥੋਂ ਐਵੇਂ ਨਾ ਆਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਐਵੇਂ ਖੁਰਦੜੀਆਂ, ਤੁਸੀਂ ਹੱਥ ਲਗਾ ਕੇ ਦੇਖੋ ਆਪਦੀ ਸਕਿੰਨ 'ਤੇ, ਖੁਰਦੜੀਆਂ ਖੁਰਦੜੀਆਂ ਹੋਈਆਂ ਪਈਆਂ ਸਾਰੇ ਆਪਣੇ ਹੈਂਡਸ ਵਗੈਰਾ ਵੀ ਐਂ ਮਤਲਬ ਡਰਾਈ ਜਿਹੇ ਹੋਏ ਪਏ ਹੈਗੇ ਆ। ਅਤੇ ਉਹਦਾ ਆਪਣਾ ਇਹ ਚੀਜ਼ਾਂ ਜਿਹੜੀਆਂ ਦੋ ਆਪਾਂ ਇਹਨਾਂ ਨੂੰ ਕਿਵੇਂ ਯੂਜ਼ ਕਰਨਾ, ਇਹ ਪਈਆਂ ਤਾਂ ਸਾਰਿਆਂ ਕੋਲੇ ਹੋਣਗੀਆਂ, ਪਰ ਤਰੀਕਾ ਇਹਦਾ ਵਰਤਣ ਦਾ ਆਪਾਂ ਜੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜਾ ਤੁਹਾਡੀ ਸਕਿੰਨ 'ਤੇ ਗਲੋ ਵੀ ਲਿਆਊਗਾ ਅਤੇ ਤੁਹਾਡੀ ਸਕਿੰਨ ਆ ਜਿਹੜੀ ਡਰਾਈ ਹੋਣ ਤੋਂ ਵੀ ਰੋਕੂਗਾ, ਠੀਕ ਆ। ਅਤੇ ਦੂਸਰਾ ਇੱਕ ਤੁਹਾਡੇ ਝੁਰੜੀਆਂ ਖਤਮ ਕਰ ਦੂਗਾ ਇਹ ਚੀਜ਼ ਨੂੰ। ਜੇ ਤੁਸੀਂ ਲਗਾਤਾਰ ਟਰਾਈ ਕਰੋਗੇ ਨਾ ਤਾਂ ਤੁਹਾਡੇ ਜੇਕਰ ਇੱਥੇ ਝੁਰੜੀਆਂ ਪਈਆਂ ਹੋਈਆਂ, ਸਭ ਤੋਂ ਪਹਿਲਾਂ ਇਸ ਚੀਜ਼ 'ਤੇ ਲੈਣਾ ਜਿਹੜੀਆਂ ਪੈਂਦੀਆਂ।
ਠੀਕ ਆ, ਤਾਂ ਉਹ ਤੁਹਾਡੇ ਖਤਮ ਕਰ ਦੂਗਾ, ਠੀਕ ਆ। ਇਹਦਾ ਆਪਾਂ ਤੁਹਾਨੂੰ ਲਾਉਣ ਦਾ ਤਰੀਕਾ ਅੱਜ ਦੱਸ ਦਾਂਗੇ ਤੁਹਾਨੂੰ ਅਤੇ ਤੁਸੀਂ ਉਸ ਤਰੀਕੇ ਨਾਲ ਯੂਜ਼ ਕਰਨਾ। coconut oil ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਸਕਿਨ ਵਾਸਤੇ ਕਿੰਨਾ ਵਧੀਆ ਚੀਜ਼ ਹੈ। ਇਹ ਆਪਾਂ ਤਾਂ ਇਕੱਠੀ ਪੈਕਿੰਗ ਵੱਡੀ ਲਿਆ ਕੇ ਰੱਖਦੇ ਹੁੰਦੇ ਆ, ਤਾਂ ਐਤਕੀ ਸਾਡੀ ਇੱਦੂ ਵੀ ਛੋਟੀ ਲਿਆਤੀ, ਇਸ ਤੋਂ ਵੱਡੀ ਐਡੀ ਸਾਰੀ ਲਿਆਂਦੀ ਹੋਈ ਸੀ ਪਹਿਲਾਂ, ਠੀਕ ਆ। ਐਲੋਵੀਰਾ ਜੈਲ ਜੇ ਤਾਂ ਤੁਹਾਡੇ ਘਰ ਵਿੱਚ ਲੱਗਿਆ ਹੋਇਆ ਤੁਸੀਂ ਉਹ ਵੀ ਯੂਜ਼ ਕਰ ਸਕਦੇ, ਜੇ ਕਿਸੇ ਨੂੰ ਕੋਈ ਨਹੀਂ, ਕਈ ਵਾਰੀ ਨਾ ਜਿਹੜੀ ਘਰੇ ਲੱਗੀ ਹੁੰਦੀ ਉਹਦੇ ਨਾਲ ਇਚਿੰਗ ਹੋਣ ਲੱਗ ਜਾਂਦੀ ਹੈ ਆਪਣੇ, ਤਾਂ ਇਸ ਕਰਕੇ ਵੈਸੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਉਸ ਚੀਜ਼ ਦੀ, ਮੈਂ ਘਰ ਵਾਲੀ ਵੀ ਯੂਜ਼ ਕਰ ਲੈਂਦੀ ਹਾਂ ਅਤੇ ਆਹ ਵੀ ਯੂਜ਼ ਕਰ ਲਈਦੀ ਹੈ। ਉਹ ਸਾਡਾ ਹੁਣ ਪੌਦਾ ਛੋਟਾ ਹਜੇ। ਅਤੇ ਇਹਨੂੰ ਤੁਸੀਂ ਯੂਜ਼ ਕਿਵੇਂ ਕਰਨਾ ਆਪਾਂ ਤੁਹਾਨੂੰ ਉਹ ਦੱਸ ਦਿੰਦੇ। ਤੁਸੀਂ ਕੀ ਕਰਨਾ, ਡੇਲੀ ਰਾਤ ਨੂੰ ਜਦੋਂ ਤੁਸੀਂ ਫ੍ਰੀ ਹੋ ਜਾਂਦੇ ਹੋ, ਆਪਾਂ ਸਾਰਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਆਪਾਂ ਫੇਸ ਆ ਜਿਹੜਾ ਧੋ ਲਿਆ ਆਪਦਾ ਕਿਸੇ ਵੀ ਸੋਪ ਨਾਲ ਹੈ ਜਾਂ ਫੇਸ ਵਾਸ਼ ਵਗੈਰਾ ਨਾਲ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ। ਜੇਕਰ ਮੇਰਾ ਫੇਸ ਵਾਸ਼ ਯੂਜ਼ ਕਰਦੇ ਹੋ ਜਿਹੜਾ ਹੋਮਮੇਡ ਦੱਸਿਆ ਹੋਇਆ, ਉਹ ਤਾਂ ਫਿਰ ਰਿਜ਼ਲਟ ਉਹਦੇ ਤਾਂ ਬੈਸਟ ਹੀ ਆ, ਠੀਕ ਆ। ਆਪਣਾ ਤਾਂ ਉਹ ਵੀ ਬਣਾਉਣ ਵਾਲਾ ਮਾੜਾ ਜਿਹਾ ਰਹਿ ਗਿਆ ਮੇਰਾ, ਇੰਨਾ ਕੁ ਬਣਾਉਂਗੀ ਇੱਕ ਅੱਧੇ ਦਿਨ 'ਚ। ਅਤੇ ਫਿਰ ਤੁਸੀਂ ਉਸ ਤੋਂ ਬਾਅਦ ਜਦੋਂ ਆਪਦਾ ਫੇਸ ਆ ਚੰਗੀ ਤਰ੍ਹਾਂ ਕਲੀਨ ਕਰਕੇ ਸਾਫ਼ ਕਰਕੇ ਉਸ ਤੋਂ ਬਾਅਦ ਉਹਨੂੰ ਮਤਲਬ ਪੂੰਝ ਕੇ ਡਰਾਈ ਕਰਕੇ, ਤਾਂ ਫਿਰ ਤੁਸੀਂ ਕੀ ਕਰਨਾ, ਥੋੜ੍ਹੀ ਜਿਹੀ ਐਲੋਵੀਰਾ ਜੈਲ ਜਿਹੜੀ ਆਪਦੇ ਹੱਥ 'ਤੇ ਐਵੇਂ ਪਾ ਲੈਣੀ ਆ। ਦੇਖੋ ਆਪਾਂ ਇੰਨੀ ਕੁ ਪਾਈ ਆ, ਠੀਕ ਆ, ਥੋੜ੍ਹੀ ਜਿਹੀ ਪਾ ਲੈਣੀ ਆ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਜਿਹੜਾ ਕਿ coconut oil, ਜੇ ਤਾਂ ਤੁਸੀਂ ਪੂਰੀ ਬਾਡੀ 'ਤੇ ਆਪਦੀ ਬਾਹਾਂ ਵਗੈਰਾ 'ਤੇ ਵੀ ਲਾਉਣਾ ਚਾਹੁੰਦੇ ਹੋ ਤਾਂ ਇਹਨੂੰ ਲਗਾ ਸਕਦੇ ਆ, ਕੋਈ ਇਹਦਾ ਸਾਈਡ ਇਫੈਕਟ ਨਹੀਂ। ਫਿਰ ਤੁਸੀਂ ਕਿਸੇ ਕੌਲੀ ਵਗੈਰਾ 'ਚ ਪਾ ਲਿਓ ਅਤੇ ਇਹਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ ਕੰਚ ਦੇ, ਮਤਲਬ ਕੋਈ ਕੰਚ ਦੀ ਹੋਣੀ ਚਾਹੀਦੀ ਹੈ ਪੈ ਡੱਬੀ ਵਗੈਰਾ, ਉਹਦੇ ਵਿੱਚ ਵੀ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ, ਠੀਕ ਆ। ਜੇ ਤੁਸੀਂ ਡੇਲੀ ਨਾਲ ਦੀ ਨਾਲ ਮਤਲਬ ਬਣਾਉਣੀ ਆ ਤਾਂ ਨਾਲ ਦੀ ਨਾਲ ਵੀ ਬਣਾ ਸਕਦੇ, ਜੇ ਤੁਸੀਂ ਇਕੱਲਾ ਫੇਸ 'ਤੇ ਲਗਾਉਣਾ ਫਿਰ ਤੁਸੀਂ ਆਪਦੀ ਐਵੇਂ ਤਲੀ 'ਤੇ ਹੀ ਪਾ ਕੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ, ਦੇਖ ਲਿਓ ਤੁਸੀਂ ਐਲੋਵੀਰਾ ਜੈਲ ਆ, ਸੋਰੀ coconut oil, ਠੀਕ ਆ। ਦੋਨੇ ਚੀਜ਼ਾਂ ਨੂੰ ਕੀ ਕਰਨਾ, ਇਹ ਨਾ ਇੱਕ ਕਰੀਮ ਬਣ ਜੂਗੀ, ਦੇਖੀ ਜਾਇਓ ਤੁਸੀਂ। ਤੁਸੀਂ ਇਹ ਨਾ ਸੋਚਿਓ ਵੀ ਜੇ ਆਪਾਂ ਨਾਰੀਅਲ ਦਾ ਤੇਲ ਫੇਸ 'ਤੇ ਲਾ ਲਿਆ ਤਾਂ ਚਿਪ ਚਿਪ ਕਰੂਗਾ ਫੇਸ, ਬਿਲਕੁਲ ਨਹੀਂ, ਕਿਉਂਕਿ ਐਲੋਵੀਰਾ ਜੈਲ ਆ ਜਿਹੜੀ ਡਰਾਈ ਥੋੜ੍ਹੀ ਹੁੰਦੀ ਆ ਅਤੇ ਜਿਹੜਾ ਇਹ ਆ ਇਹ ਥੋੜ੍ਹਾ ਜਿਹਾ ਓਇਲੀ ਹੁੰਦਾ, ਅਤੇ ਇਸ ਕਰਕੇ ਦੋਨਾਂ ਨੂੰ ਜਦੋਂ ਆਪਾਂ ਮਿਕਸ ਕਰ ਦਿਆਂਗੇ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਕਰੀਮ ਬਣ ਜੂਗੀ, ਇੱਕ ਮੋਇਸਚਰਾਈਜ਼ਰ। ਆਹ ਦੇਖੀ ਜਾਇਓ ਤੁਸੀਂ, ਇਹਦਾ ਕਲਰ ਵੀ ਚੇਂਜ ਹੋ ਜਾਂਦਾ। ਇੱਕ ਇਹ ਬਿਲਕੁਲ ਕਰੀਮ ਬਣ ਜੂਗੀ, ਜਿਵੇਂ ਆਪਾਂ ਕਰੀਮ ਲਗਾਉਣੇ ਆ ਨਾ ਸਰਦੀ 'ਚ, ਉਹ ਵਾਲੀ ਚੀਜ਼ ਬਣ ਜੂਗੀ। ਤੁਸੀਂ ਇਹਨੂੰ ਡੱਬੀ 'ਚ ਬਣਾ ਕੇ ਇਕੱਠੀ ਰੱਖ ਲਓ। ਤੁਸੀਂ ਡੇਲੀ ਰਾਤ ਨੂੰ ਜਦੋਂ ਸੌਣਾ ਤਾਂ ਇਸ ਚੀਜ਼ ਦੀ ਮਸਾਜ ਕਰਨੀ ਹੈ, ਦਿਨ ਵੇਲੇ ਨਾ ਕਰਿਓ, ਠੀਕ ਆ, ਕਿਉਂਕਿ ਹਜੇ ਧੁੱਪ ਹੁੰਦੀ ਆ। ਦਿਨੇ ਧੁੱਪ ਆ, ਜਿਹੜਾ ਜਿਹੜਾ ਨਾਰੀਅਲ ਦਾ ਤੇਲ ਆ, ਜੇ ਆਪਾਂ ਧੁੱਪ 'ਚ ਬਾਹਰ ਨਿਕਲਾਂਗੇ ਲਾ ਕੇ ਤਾਂ ਜਿਹੜਾ ਰੰਗ ਆ ਕਾਲਾ ਹੋਣਾ ਸ਼ੁਰੂ ਹੋ ਜਾਊਗਾ, ਫਿਰ ਨਾ ਦੱਸਿਓ, ਠੀਕ ਹੈ। ਇਹਨੂੰ ਲਾਉਣਾ ਰਾਤ ਨੂੰ ਹੀ ਆ, ਪੂਰੀ ਸਰਦੀ 'ਚ ਤੁਸੀਂ ਲਗਾ ਸਕਦੇ ਹੋ ਦਿਨ ਨੂੰ ਵੀ, ਕਿਉਂਕਿ ਉਦੋਂ ਧੁੱਪ ਵਗੈਰਾ ਨਹੀਂ ਹੁੰਦੀ ਗੀ। ਅਤੇ ਲਓ ਜੀ, ਹੁਣ ਆਪਣਾ ਵੇਖੋ ਕਿਵੇਂ ਦੀ ਬਣ ਗਈ ਆ, ਤੁਹਾਨੂੰ ਦੇਖ ਹੀ ਰਹੀ ਹੋਣੀ ਆ, ਠੀਕ ਹੈ ਨਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਪੂਰਾ, ਇੱਕ ਕਰੀਮ ਬਣ ਗਿਆ। ਕਰੀਮ ਬਣ ਗਈ ਜਦੋਂ ਤੁਸੀਂ ਕੀ ਕਰਨਾ, ਆਪਦੇ ਫੇਸ 'ਤੇ ਐਵੇਂ ਕਰਕੇ ਜਦੋਂ ਤੁਸੀਂ ਰਾਤ ਨੂੰ ਸੌਣਾ, ਨੈਕ ਵਗੈਰਾ ਤੇ ਵੀ ਯੂਜ਼ ਕਰ ਸਕਦੇ ਆ ਤੁਸੀਂ। ਲਓ ਜੀ, ਆਪਾਂ ਸਾਰੀ ਇਹ ਜਿਹੜੀ ਲਗਾ ਲਈ ਆ, ਦੇਖੋ, ਠੀਕ ਆ। ਫਿਰ ਤੁਸੀਂ ਕੀ ਕਰਨਾ, ਐਵੇਂ ਕਰਕੇ ਪਹਿਲਾਂ ਰਾਊਂਡ 'ਚ ਦਸ ਮਿੰਟ ਮਸਾਜ ਕਰਨੀ ਹੈ ਇਸ ਚੀਜ਼ ਦੀ। ਇਹ ਪੂਰਾ ਆਪਣੀ ਸਕਿਨ ਦੇ ਅੰਦਰ ਚਲਾ ਜਾਊਗਾ, ਤਾਂ ਜਿਹੜਾ ਕਿ ਆਪਣੀ ਸਕਿਨ ਆ ਨਵੀਂ ਲੌਕ ਹੋ ਜੂਗੀ, ਤਾਂ ਸਰਦੀ ਜਿਹੜੀ ਸਕਿਨ ਆ ਬਿਲਕੁਲ ਵੀ ਡਰਾਈ ਨਹੀਂ ਹੋਊਗੀ, ਤੁਹਾਡੀ ਸਕਿਨ ਫਟੂਗੀ ਨਹੀਂ, ਡਲ ਨਹੀਂ ਹੋਊਗੀ। ਡਲ ਤਾਂ ਵੈਸੇ ਮਤਲਬ ਸਰਦੀ ਜਦੋਂ ਧੁੱਪ ਨਹੀਂ ਪੈਣੀ ਹੁੰਦੀ ਉਦੋਂ ਮਤਲਬ ਸੈੱਟ ਹੋ ਜਾਂਦੀ ਆ ਹੌਲੀ ਹੌਲੀ, ਪਰ ਡਰਾਈ ਬਹੁਤ ਜ਼ਿਆਦਾ ਹੁੰਦੀ। ਜੇ ਡਰਾਈ ਆ ਸਕਿਨ ਤਾਂ ਝੁਰੜੀਆਂ ਤਾਂ ਫਿਰ ਉਸ ਸਕਿਨ 'ਤੇ ਆਉਣਗੀਆਂ ਹੀ ਆਉਣਗੀਆਂ। ਇਸ ਕਰਕੇ ਡਰਾਈ ਹੋਣ ਤੋਂ ਸਕਿਨ ਨੂੰ ਬਚਾਉਣ ਵਾਸਤੇ ਸਭ ਤੋਂ ਵਧੀਆ ਨੁਸਖਾ ਨੁਸਖਾ ਅਤੇ ਕੋਈ ਜ਼ਿਆਦਾ ਪੈਸਿਆਂ ਦਾ ਨਹੀਂ ਹੈਗਾ। coconut oil ਮੈਨੂੰ ਲੱਗਦਾ ਦਸ ਵੀਹ ਰੁਪਇਆਂ ਦੀ ਸ਼ੀਸ਼ੀ ਵੀ ਮਿਲ ਜਾਂਦੀ ਹੈ ਅਤੇ ਕਿੰਨਾ ਟਾਈਮ ਹੀ ਕੱਢ ਜਾਂਦੀ ਹੈ, ਠੀਕ ਆ। ਅਤੇ ਇੱਥੇ ਐਵੇਂ ਕਰਨੀ ਆ ਤੁਸੀਂ ਇਸ ਚੀਜ਼ 'ਤੇ, ਕਿਉਂਕਿ ਇਸ ਚੀਜ਼ 'ਤੇ ਵੀ ਐਵੇਂ ਕਰਕੇ ਲਾਈਨਸ ਬਣੀਆਂ ਹੁੰਦੀਆਂ, ਐਵੇਂ ਕਰਕੇ ਤੁਸੀਂ ਕਰਨੀ ਆਹ ਜਿਹੜੀਆਂ ਤਿੰਨ ਐਵੇਂ। ਇਹਦੇ ਨਾਲ ਤੁਹਾਡੀ ਸਕਿਨ 'ਤੇ ਗਲੋ ਵੀ ਆਊਗਾ। ਇਹ ਨਹੀਂ ਇਕੱਲਾ ਵੀ ਤੁਹਾਡੀ ਸਕਿਨ ਆ ਜਿਹੜੀ ਡਰਾਈ ਹੋ ਹੋਣ ਤੋਂ ਬਚੂਗੀ, ਗਲੋ ਵੀ ਆਊਗਾ। ਠੀਕ ਆ। ਸੇਮ ਜਿਵੇਂ ਹੁਣ ਇੱਥੇ ਇਸ ਚੀਜ਼ 'ਤੇ ਹੁੰਦੀਆਂ ਆਪਣੇ, ਫਿਰ ਇਸ ਚੀਜ਼ 'ਤੇ। ਦਸ ਤੋਂ ਪੰਦਰਾਂ ਮਿੰਟ ਤੁਸੀਂ ਇਹਦੀ ਮਸਾਜ ਕਰਨੀ ਆ, ਠੀਕ ਆ। ਜਦੋਂ ਐਵੇਂ ਤੁਸੀਂ ਮਸਾਜ ਕਰ ਲਈ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਸੀਂ ਫੇਸ 'ਤੇ ਕੁਛ ਲਗਾਇਆ ਸੀ, ਬਿਲਕੁਲ ਵੀ ਨਹੀਂ ਚਮਕੂਗਾ ਫੇਸ, ਠੀਕ ਆ। ਜੇ ਤੁਹਾਨੂੰ ਲੱਗੇ ਵੀ ਚਮਕਦਾ, ਤੁਸੀਂ ਘੰਟੇ ਡੇਢ ਘੰਟੇ ਬਾਅਦ ਜਿਵੇਂ ਆਪਾਂ ਟੀ ਵੀ ਵਗੈਰਾ ਦੇਖਦੇ ਹਾਂ, ਮੋਬਾਈਲ ਦੇਖਦੇ ਹਾਂ, ਉਸ ਤੋਂ ਬਾਅਦ ਤੁਸੀਂ ਧੋ ਲਓ। ਵੈਸੇ ਇਹਦੀ ਧੋਣ ਦੀ ਕੋਈ ਹੈ ਨਹੀਂ ਗਾ ਵੀ ਧੋਣਾ ਪਊ ਤੁਹਾਨੂੰ, ਕਿਉਂਕਿ ਦਸ ਪੰਦਰਾਂ ਮਿੰਟਾਂ ਬਾਅਦ ਤੁਹਾਨੂੰ ਫੇਸ ਦਾ ਪਤਾ ਹੀ ਨਹੀਂ ਲੱਗਣਾ ਵੀ ਤੁਸੀਂ ਕੁਛ ਲਗਾਇਆ ਸੀ। ਸੁਬਾਹ ਉੱਠੋ, ਤੁਸੀਂ ਨੋਰਮਲ ਪਾਣੀ ਨਾਲ ਆਪਦਾ ਫੇਸ ਆ ਜਿਹੜਾ ਧੋ ਲਓ, ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਚੀਜ਼ ਲਾਉਣ ਦੀ ਲੋੜ ਨਹੀਂ। ਦੇਖੀ ਆਇਓ ਤੁਸੀਂ, ਤੁਹਾਡੀ ਸਕਿਨ ਇੰਨੀ ਜ਼ਿਆਦਾ ਗਲੋ ਕਰੂਗੀ, ਸ਼ਾਈਨ ਕਰੂਗੀ ਅਤੇ ਜਿਹੜੀ ਡਰਾਈਨੈਸ ਆ ਤੁਹਾਡੀ ਸਕਿਨ ਦੇ ਖਤਮ ਹੋ ਜੂਗੀ ਥੋੜ੍ਹੇ ਜਿਹੇ ਦਿਨਾਂ 'ਚ ਹੀ। ਲਗਾਤਾਰ ਦੋ ਤੋਂ ਤਿੰਨ ਦਿਨ ਜਦੋਂ ਇਹਨੂੰ ਚੀਜ਼ ਯੂਜ਼ ਕੀਤਾ ਤਾਂ ਤੁਹਾਡੀ ਸਕਿਨ ਆ ਜਿਹੜੀ ਬਹੁਤ ਸੋਹਣੀ ਹੋਣੀ ਸ਼ੁਰੂ ਹੋ ਜੂਗੀ, ਠੀਕ ਆ।
ਸਿੰਪਲ ਜਿਹਾ ਐਕਸਰਸਾਈਜ਼, ਨਾਲੇ ਤਾਂ ਜਿਹੜੀ ਸਕਿਨ ਲਟਕੀ ਹੁੰਦੀ ਆ ਉਹ ਵੀ ਟਾਈਟ ਹੁੰਦੀ ਆ, ਨਾਲੇ ਇਹ ਖਾਸ ਕਰਕੇ ਝੁਰੜੀਆਂ ਲਈ ਆ। ਇੱਥੇ ਆਪਣੇ ਮੱਥੇ ਵਗੈਰਾ ਤੇ ਜਿਹੜੀਆਂ ਇੱਥੇ ਝੁਰੜੀਆਂ ਹੁੰਦੀਆਂ ਉਹ ਬਿਲਕੁਲ ਵੀ ਨਹੀਂ ਪੈਣਗੀਆਂ, ਠੀਕ ਆ। ਐਵੇਂ ਕਰਕੇ ਮਸਾਜ ਕਰਨੀ ਤੁਸੀਂ ਦਸ ਤੋਂ ਵੀਹ ਮਿੰਟ। ਲਿਪਸ ਵਗੈਰਾ ਤੇ ਵੀ ਲਗਾ ਸਕਦੇ ਆ, ਫਟਦੇ ਨਹੀਂ ਹੈਗੇ। ਲਓ ਜੀ, ਹੁਣ ਦੇਖੋ ਤੁਸੀਂ, ਤੁਹਾਨੂੰ ਆਪ ਹੀ ਫਰਕ ਲੱਗਦਾ ਹੋਊਗਾ, ਲਾਉਣ ਸਾਰ ਤੁਹਾਨੂੰ ਫਰਕ ਲੱਗੂਗਾ ਤੇ ਤੁਸੀਂ ਲਗਾਤਾਰ ਇਸ ਚੀਜ਼ ਨੂੰ ਯੂਜ਼ ਕਰਨਾ, ਠੀਕ ਆ। ਤੇ ਅੱਜ ਆਪਾਂ ਇਹੀ ਤੁਹਾਨੂੰ ਦੇਣੀ ਸੀਗੀ ਛੋਟੀ ਜਿਹੀ ਰੈਮਡੀ, ਕਿਉਂਕਿ ਨਾ ਸਕਿਨ ਹੁਣ ਸਾਰਿਆਂ ਦੀ ਬਹੁਤ ਜ਼ਿਆਦਾ ਡਰਾਈ ਹੋਈ ਜਾਂਦੀ ਹੈ ਤੇ ਝੁਰੜੀਆਂ ਪੈਣੀਆਂ, ਇਸ ਕਰਕੇ ਆ ਦੇਖੋ ਹੁਣ ਆਪਾਂ ਹੈਂਡਸ ਤੇ ਵੀ ਐਵੇਂ ਕਰਕੇ ਤੁਹਾਡਾ ਜਿਹੜਾ ਮਾਸ ਜਿਹਾ ਢਿਲਕ ਜਾਂਦਾ ਇਹ ਵੀ ਸੈੱਟ ਹੋ ਜਾਊਗਾ ਜੇ ਤੁਹਾਡੇ ਮਤਲਬ ਕੀ ਆ ਤੁਸੀਂ ਇਸ ਚੀਜ਼ ਨੂੰ ਡਰਾਈ ਟਰਾਈ ਕਰੋਗੇ, ਠੀਕ ਆ। ਲਓ ਜੀ, ਆਪਾਂ ਤਾਂ ਹੱਥਾਂ 'ਤੇ ਵੀ ਕਰ ਲਿਆ, ਠੀਕ ਆ। ਤੇ ਚਲੋ ਜੀ ਠੀਕ ਆ, ਅੱਜ ਲਈ ਇੰਨੇ ਕਾਫੀ ਆ, ਫਿਰ ਮਿਲਦੇ ਆ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਲਈ। Okay, bye bye.